ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਛੋਟੀ ਛੋਟੀ ਬੁਣਾਈ ਦਾ ਡਿਜ਼ਾਈਨ ਲੈ ਕੇ ਆਈ ਹਾਂ। ਬੁਣਾਈ ਵਿੱਚ ਵੀ ਇਹ ਬਹੁਤ ਹੀ ਜ਼ਿਆਦਾ ਆਸਾਨ ਹੈ ਤੇ ਕਿਸੇ ਵੀ ਪ੍ਰੋਜੈਕਟ ਤੇ ਇਹਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਸਕੀਵੀ, ਬਲਾਊਜ਼। ਦੇਖੋ ਇਸ ਤਰ੍ਹਾਂ ਡਿਜ਼ਾਈਨ ਬਣ ਕੇ ਆਉਂਦਾ। ਇੱਕ ਵਾਰ ਡਿਜ਼ਾਈਨ ਨੂੰ ਰਿਪੀਟ ਕੀਤਾ ਇੱਥੇ ਮੈਂ। ਬਾਰਡਰ ਬਣਾ ਕੁੰਡੇ ਪਾਉਣ ਤੋਂ ਬਾਅਦ ਇੱਥੇ ਮੈਂ ਬਾਰਡਰ ਦੇ ਤੌਰ ਤੇ ਇੱਕ ਲਾਈਨ ਉਲਟੀ ਬਣਾਈ ਹੈ, ਠੀਕ ਹੈ। ਨੀਚੇ ਤੁਸੀਂ ਕੋਈ ਵੀ ਬਾਰਡਰ ਬਣਾ ਸਕਦੇ ਆ। ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ ਸ਼ੁਰੂ ਹੁੰਦੀ ਹੈ। ਅੱਠ ਸਲਾਈਆਂ 'ਚ ਡਿਜ਼ਾਈਨ ਕੰਪਲੀਟ ਹੋ ਜਾਂਦਾ। ਚਾਰ ਸਲਾਈਆਂ 'ਚ ਡਿਜ਼ਾਈਨ ਬਣ ਕੇ ਚਾਰ ਸਲਾਈਆਂ 'ਚ ਉੱਪਰ ਡਿਜ਼ਾਈਨ ਦੀ ਜਗ੍ਹਾ ਚੇਂਜ ਹੁੰਦੀ ਹੈ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਲਈ ਕੁੰਡੇ ਲੈਣੇ ਆ, ਚਾਰ ਦੇ ਮਲਟੀਪਲ ਇੱਕ ਕੁੰਡਾ ਆਪਾਂ ਵਾਧੂ ਰੱਖਣਾ, ਦੋ ਕੁੰਡੇ ਆਪਾਂ ਕੰਨੀਆਂ ਲਈ ਵਾਧੂ ਰੱਖ ਲੈਣੇ, ਇੱਕ ਇੱਧਰ ਕੰਨੀ ਤੇ ਇੱਕ ਇੱਧਰ ਕੰਨੀ ਤੇ, ਠੀਕ ਹੈ। ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਆ ਆਪਣਾ। ਇਸ ਤਰ੍ਹਾਂ ਕੁੰਡੇ ਲੈਣੇ ਆ, ਚਾਰ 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 ਚਾਰ, ਫਿਰ ਤਿੰਨ ਕੁੰਡੇ ਲਾਸਟ ਤੇ ਵਾਧੂ ਆ ਜਾਣੇ ਚਾਹੀਦੇ ਆ, ਠੀਕ ਹੈ। ਡਿਜ਼ਾਈਨ ਨੂੰ ਸੈੱਟ ਕਰਨ ਲਈ ਪਹਿਲੀ ਸਿਲਾਈ ਡਿਜ਼ਾਈਨ ਦੀ ਰਾਈਟ ਸਾਈਡ ਤੋਂ ਆਪਾਂ ਸ਼ੁਰੂ ਕਰਾਂਗੇ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਵਾਧੂ ਕੁੰਡਾ, ਠੀਕ ਹੈ। ਉਸ ਤੋਂ ਬਾਅਦ ਸਾਰੀ ਸਿਲਾਈ ਆਪਾਂ ਸਿੱਧੀ ਬਣਾ ਕੇ ਕੰਪਲੀਟ ਕਰਨੀ ਹੈ। ਬਹੁਤ ਹੀ ਈਜ਼ੀ ਡਿਜ਼ਾਈਨ ਹੈ, ਕਿਸੇ ਵੀ ਕਲਰ 'ਚ ਤੁਸੀਂ ਇਸ ਨੂੰ ਬਣਾਓਗੇ ਬਹੁਤ ਹੀ ਸੋਹਣਾ ਬਣਦਾ। ਕਈ ਵਾਰ ਆਪਾਂ ਕੋਈ ਆਪਣਾ ਕੋਟੀ ਸਵੈਟਰ ਬਣਾਉਣਾ ਹੁੰਦਾ ਤਾਂ ਆਪਾਂ ਛੋਟੀ ਬੁਣਾਈ ਦਾ ਬਣਾਉਣਾ ਹੁੰਦਾ, ਤਾਂ ਬਿਲਕੁਲ ਹੀ ਛੋਟੀ ਛੋਟੀ ਬੁਣਾਈ ਹੈ। ਇਸ ਤਰ੍ਹਾਂ ਸਾਰੀ ਸਿਲਾਈ ਆਪਾਂ ਸਿੱਧੀ ਬਣਾ ਕੇ ਕੰਪਲੀਟ ਕਰਾਂਗੇ। ਲਓ ਜੀ, ਇੱਕ ਸਿਲਾਈ ਕੰਪਲੀਟ ਹੋ ਗਈ ਰਾਈਟ ਸਾਈਡ ਤੋਂ, ਠੀਕ ਹੈ। ਦੂਸਰੀ ਸਿਲਾਈ ਆ ਗਈ ਰੋਂਗ ਸਾਈਡ ਤੋਂ। ਰੋਂਗ ਸਾਈਡ ਤੋਂ ਦੂਸਰੀ ਸਿਲਾਈ ਆਪਾਂ ਪਹਿਲਾ ਕੁੰਡਾ ਉਤਾਰਾਂਗੇ, ਸਾਰੀ ਸਿਲਾਈ ਉਲਟੀ ਬਣਾ ਕੇ ਕੰਪਲੀਟ ਕਰਾਂਗੇ। ਅੱਠ ਸਿਲਾਈਆਂ ਵਿੱਚੋਂ ਚਾਰ ਸਿਲਾਈਆਂ ਤਾਂ ਆਪਣੀਆਂ ਇਸੇ ਤਰ੍ਹਾਂ ਹੀ ਆ ਜਾਂਦੀਆਂ, ਸੌਰੀ ਦੋ ਸਿਲਾਈਆਂ ਆਪਣੀਆਂ ਇਸ ਤਰ੍ਹਾਂ ਆਉਂਦੀਆਂ, ਛੇ ਸਿਲਾਈਆਂ ਤੇ ਡਿਜ਼ਾਈਨ ਬਣਦਾ।
ਦੂਸਰੀ ਸਿਲਾਈ ਕੰਪਲੀਟ ਹੋ ਗਈ, ਤੀਸਰੀ ਸਿਲਾਈ ਆ ਗਈ ਡਿਜ਼ਾਈਨ ਦੀ। ਹੁਣ ਰਾਈਟ ਸਾਈਡ ਤੋਂ ਤੀਸਰੀ ਸਿਲਾਈ, ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਹੈ। ਪਹਿਲਾ ਕੁੰਡਾ ਵਾਧੂ ਆ ਜਿਹੜਾ ਉਤਾਰਾਂਗੇ, ਠੀਕ ਹੈ। ਅੱਗੇ ਚਾਰ ਕੁੰਡਿਆਂ ਤੇ ਡਿਜ਼ਾਈਨ ਬਣੂਗਾ। ਥ੍ਰੈਡ ਅੱਗੇ ਕਰਾਂਗੇ, ਚਾਰਾਂ ਵਿੱਚੋਂ ਇੱਕ ਉਲਟਾ ਬਣਾ ਲੈਣਾ, ਥ੍ਰੈਡ ਪਿੱਛੇ ਕਰਾਂਗੇ। ਹੁਣ ਜਿਹੜਾ ਆਪਣਾ ਇਹ ਵਿਚਾਲੜਾ ਕੁੰਡਾ ਹੈ, ਇਹਨੂੰ ਆਪਾਂ ਪਲਟ ਕੇ ਅੱਗੇ ਕਰਨਾ ਇਸ ਤਰ੍ਹਾਂ। ਵਿਚਾਲੜੇ ਕੁੰਡੇ ਨੂੰ ਆਪਾਂ ਸਿੱਧਾ ਕਰਕੇ ਅੱਗੇ ਲੈ ਆਉਣਾ ਇਸ ਤਰ੍ਹਾਂ, ਠੀਕ ਹੈ। ਫਿਰ ਤਿੰਨ ਕੁੰਡਿਆਂ ਦੇ ਆਪਾਂ ਤਿੰਨ ਕੁੰਡੇ ਬਣਾਉਣੇ ਆ। ਪਹਿਲਾਂ ਪਿਛਲੀ ਸਾਈਡ ਤੋਂ ਤਿੰਨ ਕੁੰਡਿਆਂ ਦਾ ਇੱਕ ਬਣਾਇਆ ਇਸ ਤਰ੍ਹਾਂ, ਕੁੰਡੇ ਉਤਾਰਨੇ ਨਹੀਂ ਸਿਲਾਈ ਤੋਂ, ਥ੍ਰੈਡ ਘੁਮਾ ਕੇ ਪਿੱਛੇ ਕਰਾਂਗੇ ਤਾਂ ਦੂਸਰਾ ਕੁੰਡਾ ਬਣ ਜਾਂਦਾ। ਫਿਰ ਤਿੰਨ ਕੁੰਡਿਆਂ ਦਾ ਆਪਾਂ ਇੱਕ ਬਣਾਉਣਾ, ਠੀਕ ਹੈ। ਤਿੰਨ ਕੁੰਡਿਆਂ ਦੇ ਹੁਣ ਆਪਣੇ ਇੱਥੇ ਤਿੰਨ ਕੁੰਡੇ ਬਣ ਗਏ, ਨਾ ਤਾਂ ਆਪਣਾ ਕੁੰਡਾ ਕੋਈ ਵਧਿਆ ਤੇ ਨਾ ਹੀ ਘਟਿਆ, ਠੀਕ ਹੈ। ਚਾਰ ਕੁੰਡੇ ਹੋ ਗਏ। ਦੁਬਾਰਾ ਫਿਰ ਇਸੇ ਤਰ੍ਹਾਂ ਹੀ ਇੱਕ ਕੁੰਡਾ ਉਲਟਾ, ਥ੍ਰੈਡ ਕਰਾਂਗੇ ਪਿੱਛੇ, ਤਿੰਨ ਕੁੰਡਿਆਂ ਵਿੱਚੋਂ ਵਿਚਾਲੜਾ ਕੁੰਡਾ ਆਪਾਂ ਪਲਟ ਕੇ ਅੱਗੇ ਲੈ ਕੇ ਆਉਣਾ ਇਸ ਤਰ੍ਹਾਂ, ਠੀਕ ਹੈ। ਫਿਰ ਤਿੰਨ ਕੁੰਡਿਆਂ ਦੇ ਤਿੰਨ ਕੁੰਡੇ ਬਣਾਵਾਂਗੇ। ਪਹਿਲਾਂ ਤਿੰਨ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ ਇਸ ਤਰ੍ਹਾਂ, ਥ੍ਰੈਡ ਘੁਮਾ ਕੇ ਪਿੱਛੇ ਕਰਾਂਗੇ, ਫਿਰ ਤਿੰਨ ਕੁੰਡਿਆਂ ਦਾ ਇੱਕ ਕੁੰਡਾ, ਠੀਕ ਹੈ। ਇਸ ਤਰ੍ਹਾਂ ਚਾਰ ਕੁੰਡੇ ਹੋ ਗਏ। ਦੁਬਾਰਾ ਫਿਰ ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ। ਵਿਚਾਲੜਾ ਕੁੰਡਾ ਆਪਾਂ ਇਸ ਤਰ੍ਹਾਂ ਵੀ ਅੱਗੇ ਲਿਆ ਸਕਦੇ ਹਾਂ, ਦੇਖੋ ਇਸ ਤਰ੍ਹਾਂ, ਠੀਕ ਹੈ। ਫਿਰ ਤਿੰਨ ਕੁੰਡਿਆਂ ਦੇ ਆਪਾਂ ਤਿੰਨ ਕੁੰਡੇ ਬਣਾਉਣੇ ਆ। ਤਿੰਨ ਕੁੰਡਿਆਂ ਦਾ ਪਹਿਲਾਂ ਪਿਛਲੀ ਸਾਈਡ ਤੋਂ ਇੱਕ ਕੁੰਡਾ ਬਣਾਵਾਂਗੇ, ਥ੍ਰੈਡ ਘੁਮਾ ਕੇ ਪਿੱਛੇ ਕਰਾਂਗੇ, ਫਿਰ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਇਸ ਤਰ੍ਹਾਂ, ਠੀਕ ਹੈ। ਇਸੇ ਤਰ੍ਹਾਂ ਮੈਂ ਸਾਰੀ ਸਿਲਾਈ ਕੰਪਲੀਟ ਕਰਦੀ ਹਾਂ। ਲਓ ਜੀ, ਹੁਣ ਮੈਂ ਤੀਸਰੀ ਸਿਲਾਈ ਦੇ ਲਾਸਟ ਵਿੱਚ ਆ ਗਈ। ਲਾਸਟ ਵਿੱਚ ਵੀ ਆਪਾਂ ਉਸੇ ਤਰ੍ਹਾਂ ਪਹਿਲਾਂ ਤਿੰਨ ਕੁੰਡਿਆਂ ਦੇ ਤਿੰਨ ਕੁੰਡੇ ਬਣਾਉਣੇ ਆ, ਵਿਚਾਲੜਾ ਕੁੰਡਾ ਅੱਗੇ ਕਰਕੇ ਪਲਟ ਲੈਣਾ। ਤਿੰਨ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਇੱਕ ਕੁੰਡਾ, ਥ੍ਰੈਡ ਘੁਮਾ ਕੇ ਪਿੱਛੇ, ਤਿੰਨ ਕੁੰਡਿਆਂ ਦਾ ਫਿਰ ਇੱਕ ਕੁੰਡਾ, ਠੀਕ ਹੈ। ਥ੍ਰੈਡ ਕਰਾਂਗੇ ਅੱਗੇ, ਇੱਕ ਉਲਟਾ, ਲਾਸਟ ਵਾਲਾ ਸਿੱਧਾ ਬਣਾ ਲਾਂਗੇ ਵਾਧੂ ਕੁੰਡਾ, ਕਿਉਂਕਿ ਸਿੱਧੀ ਸਿਲਾਈ ਹੈ। ਤੀਸਰੀ ਸਿਲਾਈ ਆਪਣੀ ਕੰਪਲੀਟ ਹੋ ਗਈ। ਚੌਥੀ ਸਿਲਾਈ ਆ ਗਈ ਰਾਈਟ ਸਾਈਡ ਤੋਂ।
ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਜਿਹੜਾ ਕੁੰਡਾ ਉਧਰ ਉਲਟਾ ਉਹਨੂੰ ਬਣਾਵਾਂਗੇ ਸਿੱਧਾ। ਜਿਹੜੇ ਉਧਰ ਆਪਾਂ ਤਿੰਨ ਦੇ ਤਿੰਨ ਬਣਾਏ ਆ, ਇਹ ਤਿੰਨ ਬਣਾਵਾਂਗੇ ਉਲਟੇ। ਇੱਕ, ਦੋ, ਤਿੰਨ, ਠੀਕ ਹੈ, ਚਾਰ ਕੁੰਡੇ ਹੋ ਗਏ। ਜਿਹੜਾ ਉਧਰ ਉਲਟਾ ਸਿੱਧਾ ਬਣਾਵਾਂਗੇ, ਜਿਹੜੇ ਤਿੰਨ ਇਹਨਾਂ ਨੂੰ ਬਣਾਵਾਂਗੇ ਉਲਟੀ। ਤਾਂ ਸਾਰੀ ਸਿਲਾਈ ਆਪਣੀ ਇਸੇ ਤਰ੍ਹਾਂ ਕੰਪਲੀਟ ਹੋਊਗੀ। ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ। ਲਾਸਟ ਤੇ ਵੀ ਉਸੇ ਤਰ੍ਹਾਂ ਹੀ ਆ ਜਾਊ, ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਲਾਸਟ ਵਾਲਾ ਉਲਟੀ ਸਿਲਾਈ ਆਪਾਂ ਉਲਟਾ ਬਣਾ ਲਾਂਗੇ, ਠੀਕ ਹੈ। ਚੌਥੀ ਸਿਲਾਈ ਕੰਪਲੀਟ ਹੋ ਗਈ। ਡਿਜ਼ਾਈਨ ਦੀ ਆ ਗਈ ਪੰਜਵੀਂ ਸਿਲਾਈ। ਦੇਖੋ, ਪੰਜਵੀਂ ਸਿਲਾਈ 'ਚ ਆਪਾਂ ਡਿਜ਼ਾਈਨ ਦੀ ਜਗ੍ਹਾ ਚੇਂਜ ਕਰਾਂਗੇ। ਡਿਜ਼ਾਈਨ ਆਪਣਾ ਉਸੇ ਤਰ੍ਹਾਂ ਹੀ ਰਹਿੰਦਾ, ਬਸ ਜਿਹੜੀ ਡਿਜ਼ਾਈਨ ਦੀ ਜਗ੍ਹਾ ਉਹ ਚੇਂਜ ਹੋਊਗੀ, ਠੀਕ ਹੈ। ਜਗ੍ਹਾ ਚੇਂਜ ਕਰਨ ਤੋਂ ਪਹਿਲਾਂ ਆਪਾਂ ਪੰਜਵੀਂ ਸਿਲਾਈ ਸਾਰੀ ਸਿੱਧੀ ਬਣਾਵਾਂਗੇ, ਛੇਵੀਂ ਸਿਲਾਈ ਉਲਟੀ ਬਣਾਵਾਂਗੇ, ਠੀਕ ਹੈ। ਤਾਂ ਮੈਂ ਦੋ ਸਿਲਾਈਆਂ ਪਹਿਲਾਂ ਕੰਪਲੀਟ ਕਰਦੀ ਹਾਂ। ਚਾਰ ਸਿਲਾਈਆਂ ਆਪਣੀਆਂ ਵਿੱਚ ਇਸ ਤਰ੍ਹਾਂ ਹੋ ਜਾਂਦੀਆਂ, ਦੋ ਸਿੱਧੀਆਂ, ਦੋ ਉਲਟੀਆਂ। ਸਾਰੀ ਸਿਲਾਈ ਸਿੱਧੀ ਬਣਾ ਕੇ ਕੰਪਲੀਟ ਕਰੂੰਗੀ। ਲਓ ਜੀ, ਪੰਜਵੀਂ ਸਿਲਾਈ ਸਿੱਧੀ, ਛੇਵੀਂ ਉਲਟੀ ਬਣਾ ਕੇ ਕੰਪਲੀਟ ਕਰ ਲਈ। ਸੱਤਵੀਂ ਸਿਲਾਈ 'ਚ ਡਿਜ਼ਾਈਨ ਦੀ ਜਗ੍ਹਾ ਚੇਂਜ ਕਰਾਂਗੇ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਹੁਣ ਆਪਣੀ ਦੋ ਕੁੰਡੇ ਸਿੱਧੇ ਬਣਾਵਾਂਗੇ, ਫਿਰ ਇੱਕ ਕੁੰਡਾ ਉਲਟਾ। ਡਿਜ਼ਾਈਨ ਦੀ ਅੱਗੇ ਜਗ੍ਹਾ ਚੇਂਜ ਹੋਊਗੀ, ਡਿਜ਼ਾਈਨ ਉਸੇ ਤਰ੍ਹਾਂ ਹੀ ਰਹੂਗਾ, ਠੀਕ ਹੈ। ਪਹਿਲਾ ਕੁੰਡਾ ਉਤਾਰਿਆ, ਉਸ ਤੋਂ ਬਾਅਦ ਦੋ ਕੁੰਡੇ ਸਿੱਧੇ, ਤਾਂ ਹੁਣ ਡਿਜ਼ਾਈਨ ਸ਼ੁਰੂ ਹੋ ਗਿਆ। ਇੱਕ ਕੁੰਡਾ ਉਲਟਾ, ਤਿੰਨ ਕੁੰਡੇ ਆਪਾਂ ਉਸੇ ਤਰ੍ਹਾਂ ਹੀ ਬਣਾਉਣੇ ਆ। ਵਿਚਾਲੜਾ ਕੁੰਡਾ ਪਲਟ ਕੇ ਆਪਾਂ ਅੱਗੇ ਲੈ ਆਉਣਾ, ਫਿਰ ਤਿੰਨ ਕੁੰਡਿਆਂ ਦੇ ਆਪਾਂ ਤਿੰਨ ਕੁੰਡੇ ਬਣਾਉਣੇ ਆ ਇਸ ਤਰ੍ਹਾਂ, ਠੀਕ ਹੈ। ਤਿੰਨ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਇੱਕ ਕੁੰਡਾ ਬਣਾਇਆ, ਥ੍ਰੈਡ ਘੁਮਾ ਕੇ ਪਿੱਛੇ ਕੀਤਾ ਸਿਲਾਈ ਤੇ, ਫਿਰ ਤਿੰਨ ਦਾ ਇੱਕ ਥ੍ਰੈਡ ਅੱਗੇ, ਫਿਰ ਉਸੇ ਤਰ੍ਹਾਂ ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ, ਉਸੇ ਤਰ੍ਹਾਂ ਵਿਚਾਲੜਾ ਕੁੰਡਾ ਆਪਾਂ ਅੱਗੇ ਲੈ ਕੇ ਆਉਣਾ, ਫਿਰ ਤਿੰਨ ਕੁੰਡਿਆਂ ਦੇ ਤਿੰਨ ਕੁੰਡੇ ਬਣਾਉਣੇ ਆ।
ਫਿਰ ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ, ਤਿੰਨ ਕੁੰਡਿਆਂ ਦੇ ਫਿਰ ਉਸੇ ਤਰ੍ਹਾਂ ਤਿੰਨ ਕੁੰਡੇ ਬਣਾਉਣੇ ਆ, ਠੀਕ ਹੈ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ। ਲਾਸਟ 'ਚ ਜਿਵੇਂ ਆਪਾਂ ਸਟਾਰਟਿੰਗ 'ਚ ਕੁੰਡੇ ਬਣਾਏ ਆ, ਉਸੇ ਤਰ੍ਹਾਂ ਆਪਣਾ ਕੁੰਡੇ ਆ ਜਾਣਗੇ, ਠੀਕ ਹੈ। ਇੱਕ ਕੁੰਡਾ ਉਲਟਾ, ਤਿੰਨ ਕੁੰਡਿਆਂ ਦੇ ਤਿੰਨ ਕੁੰਡੇ ਬਣਾਵਾਂਗੇ। ਲਾਸਟ 'ਚ ਹੁਣ ਆਪਣੀ ਉਸੇ ਤਰ੍ਹਾਂ ਆ ਗਏ ਦੋ ਕੁੰਡੇ ਸਿੱਧੇ, ਲਾਸਟ ਵਾਲਾ ਵੀ ਸਿੱਧਾ, ਠੀਕ ਹੈ, ਕਿਉਂਕਿ ਸਿੱਧੀ ਸਿਲਾਈ ਹੈ। ਤਿੰਨ ਦੇ ਤਿੰਨ ਬਣਾ ਕੇ ਇੱਕ ਉਲਟਾ, ਦੋ ਸਿੱਧੇ, ਇੱਕ ਫੇਰ ਸਿੱਧਾ ਬਣਾ ਲਿਆ, ਠੀਕ ਹੈ। ਅੱਠਵੀਂ ਸਿਲਾਈ ਸਾਰੀ ਉਲਟੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਇਹੀ ਅੱਠ ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰਦੇ ਜਾਣਾ ਤੇ ਇੱਕ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਹਨੂੰ ਅਪਲਾਈ ਕਰ ਸਕਦੇ ਹੋ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਿਆ ਕਰੋ ਜੀ, ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਲਾਸਟ ਸਿਲਾਈ ਆਪਣੇ ਡਿਜ਼ਾਈਨ ਦੀ। ਹੁਣ ਜਦੋਂ ਆਪਾਂ ਦੁਬਾਰਾ ਡਿਜ਼ਾਈਨ ਸ਼ੁਰੂ ਕਰਨਾ ਤਾਂ ਉਸੇ ਤਰ੍ਹਾਂ ਡਿਜ਼ਾਈਨ ਸ਼ੁਰੂ ਕਰਨਾ। ਪਹਿਲੀ ਸਿਲਾਈ ਸਿੱਧੀ, ਦੂਸਰੀ ਉਲਟੀ, ਤੀਸਰੀ ਤੇ ਡਿਜ਼ਾਈਨ, ਫਿਰ ਚੌਥੀ ਉਲਟੀ, ਫਿਰ ਪੰਜਵੀਂ ਸਿੱਧੀ, ਛੇਵੀਂ ਉਲਟੀ, ਸੱਤਵੀਂ ਤੇ ਡਿਜ਼ਾਈਨ, ਅੱਠਵੀਂ ਉਲਟੀ, ਤੇ ਇਸ ਤਰ੍ਹਾਂ ਡਿਜ਼ਾਈਨ ਬਣਦਾ ਜਾਂਦਾ, ਠੀਕ ਹੈ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ ਧੰਨਵਾਦ।